ਸਰਦਾਰ ਧਿਆਨ ਸਿੰਘ ਹੋਰ ਚੜ੍ਹਦੀ ਕਲਾ ਕਰਨੀ।
ਕਿਹੜੇ ਕਾਮਾਂ ਦਾਤਿਆ,
ਹੋਰ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਹਰਨਾਮ ਸਿੰਘ ਜੀ ਵੱਲੋਂ ਆਪਣੇ ਪੋਤੀਆਂ ਪੋਤਿਆਂ ਦੇ ਨਾਂ ਤੋਂ ਅਰਦਾਸ ਹੈ, ਮਹਾਰਾਜ ਜੀ ਕਿਰਪਾ ਕਰੋ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਚੜ੍ਹਦੀ ਕਲਾ ਕਰੋ।
ਅਨੇਕ ਗੁਣ
ਹਰਪਾਲ ਸਿੰਘ ਜੀ ਵੱਲੋਂ ਅਰਦਾਸ ਹੈ, ਸਾਰਾ ਪਰਿਵਾਰ ਵੱਲੋਂ। ਹੋਰ।
ਤੋਂ ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨੋਵਾਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਸੋ ਪਿੰਡ ਨਾਨੋਵਾਲ ਖੁਰਦ ਦੇ ਵਿੱਚ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਅੱਜ ਨਗਰ ਕੀਰਤਨ ਦੀਵਾਨ ਜਿਹੜੇ ਆ ਸਜਾਏ ਗਏ ਨੇ। ਸਾਡੇ ਨਾਲ ਹੈੱਡ ਗ੍ਰੰਥੀ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਤੋਂ ਸਰਦਾਰ ਬਲਜੀਤ ਸਿੰਘ ਜੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅੱਜ ਜਿਹੜੇ ਨਗਰ ਕੀਰਤਨ ਸਜਾਏ ਗਏ ਨੇ, ਇਹ ਨਾਨੋਵਾਲ ਖੁਰਦ ਪਿੰਡ ਦੇ ਅਹ, ਰਹਿਣਗੇ ਕਿ ਜਾਂ ਬਾਹਰ ਵੀ ਕਿਤੇ ਚਰਨ ਪਾਓਗੇ?
ਦੇਖੋ ਜੀ, ਨਾਨੋਵਾਲ ਖੁਰਦ ਦੀਆਂ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਸਹਿਜ ਖੰਡ ਸਹਿਜ ਪਾਠ ਆਰੰਭ ਕੀਤੇ ਗਏ ਸਨ, ਜਿਨ੍ਹਾਂ ਦੇ ਅੱਜ ਸਵੇਰੇ ਭੋਗ ਪਾਉਣ ਤੋਂ ਉਪਰੰਤ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਨੇ ਕੀਰਤਨ ਕਥਾ ਵਿਚਾਰਾਂ ਕੀਤੀਆਂ ਸੀ।
ਹੂੰ।
ਉਹਨਾਂ ਤੋਂ ਬਾਅਦ ਬਾਰਾਂ ਕੋਈ ਕੀਰਤ ਨਗਰ ਕੀਰਤਨ ਸਜਾਏ ਗਏ ਸਨ। ਜੋ ਨਗਰ ਕੀਰਤਨ ਆਪਾਂ ਪਿੰਡ ਦੇ ਆਪਣੇ ਪਿੰਡ ਦੀਆਂ ਪਰਿਕਰਮਾ ਕਰਦੇ, ਬਾਹਰ ਨਹੀਂ ਲੈ ਕੇ ਜਾਈਦਾ। ਤੇ ਬਹੁਤ ਸਤਿਕਾਰ ਸੰਗਤਾਂ ਦੇ ਵਿੱਚ, ਸੰਗਤਾਂ ਬਹੁਤ ਸੇਵਾ ਕਰ ਰਹੀਆਂ ਰਸਤੇ ਸੰਗਤਾਂ ਦੀਆਂ, ਬੜੇ ਉਤਸ਼ਾਹ ਦੇ ਨਾਲ ਸੰਗਤਾਂ ਨਗਰ ਕੀਰਤਨ ਕੱਢ ਰਹੀਆਂ ਨੇ। ਗੱਤਕਾ ਪਾਰਟੀ ਵੀ ਆਈ ਸੀ, ਸਿੰਘਾਂ ਨੇ ਬੜੇ ਜ਼ੋਰ ਵਿਖਾਏ ਗੱਤਕੇ ਦੇ। ਇਸ ਕਰਕੇ ਜਿਹੜਾ ਨਗਰ ਕੀਰਤਨ ਹੈ, ਇਹ ਆਪਾਂ ਆਪਣੇ ਨਗਰ 'ਚ ਹੀ ਕੱਢਦੇ ਹਾਂ, ਬਾਹਰ ਨਹੀਂ ਲੈ ਕੇ ਜਾਈਦਾ। ਤੇ ਸੰਗਤਾਂ 'ਚ ਬਹੁਤ ਉਤਸ਼ਾਹ ਵਾ, ਬਹੁਤ ਪਿਆਰ ਸਤਿਕਾਰ ਦੇ ਨਾਲ ਸੰਗਤਾਂ ਜਿਹੜੀਆਂ ਗੁਰਪੁਰਬ ਮਨਾ ਰਹੀਆਂ ਨੇ। ਉਹ ਸਾਡੇ ਪਿੰਡ ਦਾ ਆਪੋ ਵਿੱਚ ਬਹੁਤ ਪਿਆਰ ਆ। ਇਸ ਕਰਕੇ ਮੈਂ ਸਾਰੀ ਸੰਗਤ ਨੂੰ ਗੁਰਪੁਰਬ ਦੀ ਵਧਾਈ ਦਿੰਦਾ।
ਨੌਜਵਾਨਾਂ ਨੂੰ ਕੀ ਸੰਦੇਸ਼ ਜ- ਦੇਣਾ ਚਾਹੁੰਦੇ ਹੋ ਕਿ ਕਿਸ ਤਰੀਕੇ ਨਾਲ ਜਿਹੜਾ ਗੁਰਬਾਣੀ ਦੇ ਨਾਲ ਜੁੜਿਆ ਜਾਵੇ?
ਦੇਖੋ ਜੀ, ਨੌਜਵਾਨਾਂ ਨੂੰ ਕੀ ਦੱਸਣਾ ਕਿ ਗਾਂਹ ਤੋਂ ਕੋਈ ਅਖੰਡ ਪਾਠੀ ਨਹੀਂ ਤਿਆਰ ਹੋ ਰਿਹਾ।
ਹੂੰ।
ਮੇਰੀ ਤੇ ਇਹੋ ਹੀ ਬੇਨਤੀ ਹੈ ਕਿ ਜਿੰਨੇ ਵੀ ਹੋਰ ਨੌਜਵਾਨ ਜਿਹੜੇ ਦੂਜੀਆਂ ਮਾੜੇ ਕੰਮਾਂ ਨੂੰ ਛੱਡ ਕੇ ਗੁਰੂ ਦੇ ਨਾਲ ਲੱਗੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਆਪਣਾ ਜਿਹੜਾ ਜੀਵਨ ਆ ਉਹ ਸਫਲਾ ਕਰੋ ਤੇ ਵੱਧ ਤੋਂ ਵੱਧ ਮੈਂ ਕਹਿੰਦਾ ਗੁਰਬਾਣੀ ਦੇ ਨਾਲ ਜੁੜਨ ਦੀ ਕਿਰਪਾਲਤਾ ਕਰਨ। ਨੌਜਵਾਨਾਂ ਨੂੰ ਇਹੋ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਜਿਵੇਂ ਕਿ ਬਾਬਾ ਜੀ ਉਹਨਾਂ ਨੇ ਦੱਸਿਆ ਕਿ ਨੌਜਵਾਨਾਂ ਨੂੰ ਹੋਰ ਕੰਮਾਂ ਦੇ ਨਾਲ ਨਾਲ ਜਿਹੜਾ ਗੁਰਬਾਣੀ ਦੇ ਨਾਲ ਜੁੜਨਾ ਬਹੁਤ ਹੀ ਰਾਤੀ ਜ਼ਰੂਰੀ ਹੋ ਚੁੱਕਿਆ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਗ੍ਰੰਥੀਆਂ ਦੀ, ਪਾਠੀਆਂ ਦੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਵਾ, ਘਾਟ ਵੀ ਬਹੁਤ ਮਹਿਸੂਸ ਹੋ ਰਹੀ ਆ ਕਿ ਜੇ ਪਿੰਡ ਦੇ ਨਗਰ ਦੇ ਕਿਤੇ ਲਾਗੇ ਜੇ ਦੋ ਪਾਠ ਰੱਖਣੇ ਪੈ ਜਾਂਦੇ, ਪਾਠੀ ਬਾਹਰੋਂ ਵੀ ਸੱਦਣੇ ਪੈਂਦੇ ਆ। ਇਸ ਕਰਕੇ ਪਿੰਡ ਦੇ ਨੌਜਵਾਨਾਂ ਅੱਗੇ ਬੇਨਤੀ ਆ ਕਿ ਜਿਹੜਾ ਗੁਰੂ ਸੰਗਤ ਨਾਲ ਜੁੜੋ, ਗੁਰਬਾਣੀ ਦੇ। ਨਾਨੋਵਾਲ ਖੁਰਦ ਦੀ ਸੰਗਤ ਸ- ਸਰਦਾਰ ਜਸਬੀਰ ਸਿੰਘ ਜੀ ਪੱਤਰਕਾਰ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਨਾਨੋਵਾਲ ਖੁਰਦ ਦੇ ਵਿੱਚ ਅੱਜ ਨਗਰ ਕੀਰਤਨ ਧੰਨ ਧੰਨ ਮਹਾਰਾਜ ਪ੍ਰਕਾਸ਼ ਪੁਰਬ ਦਾ ਕਰ ਰਹੇ ਹੋ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ, ਕੀ ਸੰਦੇਸ਼ ਦੇਣਾ ਚਾਹੁੰਦੇ ਇਸ ਤੇ?
ਜੀ। ਦੇਖੋ, ਸੰਦੇਸ਼ ਤੇ ਗੁਰੂ ਨਾਨਕ ਪਾਤਸ਼ਾਹ ਦੇ ਕੇ ਗਏ ਆ ਕੁੱਲ ਮਾਨਵਤਾ ਨੂੰ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਜਿਹੜਾ ਉਹਨਾਂ ਨੇ ਸੰਦੇਸ਼ ਦਿੱਤਾ, ਉਹ ਉਹਨਾਂ ਨੇ ਕਿਸੇ ਜਾਤ ਧਰਮ ਲਈ ਨਹੀਂ ਦਿੱਤਾ, ਉਹਨਾਂ ਨੇ ਪੂਰੀ ਮਾਨਵਤਾ ਲਈ ਦਿੱਤਾ।
ਕਿ ਸਾਰੀ ਮਾਨਵਤਾ ਜਿਹੜੀ ਆ ਸਭ ਤੋਂ ਪਹਿਲੀ ਤੇ ਕਿਰਤ ਕਰੀਏ, ਉਸ ਤੋਂ ਬਾਅਦ ਨਾਮ ਜਪੀਏ ਤੇ ਤੀਸਰਾ ਵੰਡ ਛਕੀਏ, ਜਿਹਦੇ ਉੱਪਰ ਹੀ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਜਿਹੜਾ ਸਿੱਖ ਧਰਮ ਆ ਉਹਦੀਆਂ ਨੀਹਾਂ ਖੜੀਆਂ, ਕਿਉਂਕਿ ਜੇ ਕਿਰਤ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਨਾਮ ਜਪਾਂਗੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਚੱਲ ਰਹੇ ਆ, ਤੇ ਉਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸੰਦੇਸ਼ ਆ ਉਹਨੂੰ ਘਰ ਘਰ ਪਹੁੰਚਾਉਣ ਦੀ ਅੱਜ ਲੋੜ ਆ। ਜੇਕਰ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਘਰ ਘਰ ਤੱਕ ਅਸੀਂ ਪਹੁੰਚਾਉਣ 'ਚ ਸਫਲ ਰਹਿੰਦੇ ਆ, ਤੇ ਜਿਹੜੀ ਦੁਨੀਆ ਦੇ ਵਿੱਚ ਅਸੀਂ ਕਹਿ ਰਹੇ ਆ ਕਿ ਦੁਨੀਆ ਦੇ ਵਿੱਚ ਦਿਨੋਂ ਦਿਨ ਜਿਹੜਾ ਵਾ ਪਾਪ ਵੱਧ ਰਿਹਾ, ਅਤਿਆਚਾਰ ਵੱਧ ਰਿਹਾ, ਜ਼ਰੂਰ ਦੁਨੀਆ ਦੇ ਵਿੱਚ ਜਿਹੜੀ ਸ਼ਾਂਤੀ ਆ ਉਹ ਬਣੇਗੀ ਜੇਕਰ ਗੁਰੂ ਨਾਨਕ ਦੀ ਗੱਲ ਹਰੇਕ ਘਰ ਘਰ ਤੱਕ ਜਿਹੜੀ ਉਹ ਪਹੁੰਚਦੀ ਹੈ।
ਇਹ ਪਿੰਡ ਨਾਨੋਵਾਲ ਖੁਰਦ ਦੀ ਜਿਹੜੇ ਨੌਜਵਾਨ ਪੀੜ੍ਹੀ ਵੀ ਹੈ ਜਿਹੜੀ ਬੜੇ ਲਗਾਤਾਰ ਕਿੰਨੇ ਦਿਨਾਂ ਤੋਂ ਪ੍ਰਭਾਤ ਫੇਰੀਆਂ 'ਚ ਵੀ ਜਾਂ ਨਗਰ ਕੀਰਤਨ 'ਚ ਵੀ ਬਹੁਤ ਅੱਗੇ ਵੱਧ ਚੜ੍ਹ ਕੇ ਜਿਹੜੀ ਸੇਵਾ ਕੀਤੀ ਆ, ਉਹ ਸੇਵਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਮੈਂ ਸਮਝਦਾ ਕਿ ਬਹੁਤ ਕਰਮਾਂ ਵਾਲਾ ਨਗਰ ਆ ਸਾਡਾ, ਕਿਉਂਕਿ ਪਹਿਲੇ ਤੇ ਇੱਥੇ ਮਹਾਂਪੁਰਸ਼ ਬਾਬਾ ਲਾਲ ਸਿੰਘ ਕੁੱਲੀ ਵਾਲੇ, ਉਹਨਾਂ ਨੇ ਆਪਣਾ ਜਿਹੜਾ ਜੀਵਨ ਆ ਇੱਥੇ ਬਤੀਤ ਕੀਤਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਸਾਡਾ ਯੂਥ ਆ ਉਹ ਇਕੱਠਾ, ਔਰ ਜਿਹੜਾ ਵੀ ਵੱਡੀ ਗੱਲ ਆ ਕਿ ਨਸ਼ਿਆਂ ਤੋਂ ਦੂਰ ਆ। ਅੱਜ ਵੀ ਜਿਵੇਂ ਦੇਖਿਆ ਯੂਥ ਜਿਹੜਾ ਵਾ ਹਰ ਥਾਂ ਦੇ ਉੱਪਰ, ਚਾਹੇ ਲੰਗਰ ਆ, ਚਾਹੇ ਪ੍ਰਭਾਤ ਫੇਰੀਆਂ ਦਾ ਤੁਸੀਂ ਜ਼ਿਕਰ ਕੀਤਾ, ਜਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਨਗਰ ਕੀਰਤਨ ਦੇ ਵਿੱਚ ਵੀ। ਔਰ ਵੱਡੀ ਗੱਲ ਆ ਕਿ ਸਾਡੇ ਪਿੰਡ ਦੇ ਇੱਕ ਵਧੀਆ ਗੱਲ ਆ ਕਿ ਯੂਥ ਅੱਗੇ ਹੋ ਕੇ ਜਿਹੜਾ ਵਾ ਪਿੰਡ ਦੀ ਅਗਵਾਈ ਕਰ ਰਿਹਾ, ਔਰ ਸਾਡਾ ਸਰਪੰਚ ਜਿਹੜਾ ਉਹ ਯੂਥ ਆ। ਸੋ ਪ੍ਰੇਰਨਾ ਵਾ ਪੂਰੇ ਪਿੰਡ ਲਈ ਕਿ ਜਿਹੜਾ ਵਾ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਔਰ ਵੱਧ ਤੋਂ ਵੱਧ ਜਿਹੜੇ ਆ ਸਮਾਜ ਦੀ ਭਲਾਈ ਦੇ ਜਿਹੜੇ ਆ ਉਹ ਕਾਰਜ ਕਰਨੇ ਚਾਹੀਦੇ ਆ।
ਇੱਕ ਆਪਾਂ ਇੱਥੇ ਹੋਰ ਗੱਲ ਕਰ ਲੈਂਦੇ ਆ ਕਿ ਪਿੰਡ ਨਾਨੋਵਾਲ ਖੁਰਦ ਦੇ ਜਿੱਦਾਂ ਕਿ ਯੂਥ ਵਿੰਗ ਦੇ ਪ੍ਰਧਾਨ ਵੀ ਕਹਿ ਸਕਦੇ ਆ ਜਾਂ ਨੌਜਵਾਨ ਪੀੜ੍ਹੀ ਚੋਂ ਸਰਪੰਚ ਵੀ ਕਹਿ ਸਕਦੇ ਸਰਦਾਰ ਸਿਮਰਨਪਾਲ ਸਿੰਘ।
ਜੀ ਜੀ।
ਔਰ ਨਾਨੋਵਾਲ ਖੁਰਦ ਦੇ ਵਿੱਚ ਚਾਰ ਟੂਰਨਾਮੈਂਟ ਹੁੰਦੇ ਨੇ, ਦੋ ਕਬੱਡੀ ਦੇ, ਇੱਕ ਕ੍ਰਿਕਟ ਦਾ, ਇੱਕ ਵਾਲੀਬਾਲ ਦਾ। ਕਿਸ ਤਰੀਕੇ ਨਾਲ ਵੇਖਦੇ ਹੋ ਕਿ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਉਪਰਾਲਾ ਸਹੀ?
ਦੇਖੋ, ਮੈਂ ਤੇ ਕਹਿੰਦਾ ਕਿ ਹਰੇਕ ਪਿੰਡ ਦੇ ਵਿੱਚ ਅਜਿਹੇ ਉਪਰਾਲੇ ਹੋਣੇ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਚਿੱਟੇ ਦਾ ਦੌਰ ਚੱਲ ਰਿਹਾ।
ਹੂੰ।
ਪਹਿਲੇ ਤੇ ਕਹਿੰਦੇ ਸੀਗੇ ਕਿ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਜਿਹੜਾ ਵਾ ਉਹ ਦੁੱਧ ਜਿਹੜਾ ਉਹ ਚਿੱਟਾ ਸੀਗਾ, ਅੱਜ ਪਰ ਅਜਿਹਾ ਚਿੱਟਾ ਜਿਹੜਾ ਨਹਿਰਾਂ 'ਚ ਵੜਿਆ ਉਹ ਦਿਨੋਂ ਦਿਨ ਜਿਹੜੀ ਨੌਜਵਾਨੀ ਉਹਨੂੰ ਖਤਮ ਕਰ ਰਿਹਾ।
ਹੂੰ।
ਸੋ ਹੁਣ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਮੇਰੇ ਵੀਰ ਸਿਮਰਨਪਾਲ ਹੋਣਾ ਨੇ ਬਹੁਤ ਵਧੀਆ ਉਪਰਾਲਾ ਕੀਤਾ ਕਿ ਪਿੰਡ 'ਚ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਾਇਆ ਔਰ ਬਹੁਤ ਵਧੀਆ ਜਿਹੜਾ ਉਹ ਟੂਰਨਾਮੈਂਟ ਹੋਇਆ। ਇਹਨਾਂ ਨੂੰ ਦੇਖ ਕੇ ਅੱਜ ਸਾਡੇ ਪਿੰਡ ਦੇ ਜਿਹੜੇ ਬੱਚੇ ਆ, ਅਗਲੀ ਜਨਰੇਸ਼ਨ ਆ, ਉਹ ਇੰਸਪਾਇਰ ਹੋਈ ਆ, ਔਰ ਇਹਦੇ ਨਾਲ ਹੀ ਆਪਾਂ ਇਹੋ ਰਾਹ ਨੇ ਜਿੱਥੋਂ ਨੌਜਵਾਨੀ ਨੂੰ ਨਸ਼ਿਆਂ ਤੋਂ ਬਚਾ ਸਕਦੇ ਆ। ਮੈਂ ਸਮਝਦਾ ਬਹੁਤ ਸ਼ਲਾਘਾਯੋਗ ਕਦਮ ਆ ਔਰ ਹਰੇਕ ਪਿੰਡ ਦੇ ਵਿੱਚ ਹੀ ਜਿਹੜੇ ਆ ਅਜਿਹੇ ਕਦਮ ਜਿਹੜੇ ਆ ਉਹ ਹਰੇਕ ਪੰਚਾਇਤ ਨੂੰ ਉਠਾਉਣੇ ਚਾਹੀਦੇ ਆ, ਤਾਂ ਜੋ ਜਿਹੜੇ ਪਿੰਡ ਆ ਉਹਨਾਂ ਨੂੰ ਨਸ਼ਿਆਂ ਤੋਂ ਮੁਕਤ ਕੀਤਾ ਜਾ ਸਕੇ।
ਸਾਡੇ ਨਾਲ ਸਰਦਾਰ ਸਿਮਰਨਪਾਲ ਸਿੰਘ ਜੀ ਜਿਹੜੇ ਮੌਜੂਦਾ ਸਰਪੰਚ ਪਿੰਡ ਨਾਨੋਵਾਲ ਖੁਰਦ ਤੋਂ। ਸਰਪੰਚ ਸਾਹਿਬ, ਕੀ ਦਿੱਕਤਾਂ ਆ ਰਹੀਆਂ ਤੁਹਾਨੂੰ ਪਿੰਡ 'ਚ, ਕਿਸ ਤਰੀਕੇ ਦੇ ਨਾਲ ਜਿਹੜਾ ਨੌਜਵਾਨਾਂ ਨੂੰ ਜਿਹੜਾ ਸਾਂਭਿਆ ਜਾਵੇ?
ਸਭ ਤੋਂ ਵੱਡੀ ਦਿੱਕਤ ਤੇ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ ਰਹੀ ਹੈ ਕਿ ਬੱਚਿਆਂ ਵਾਸਤੇ ਨਾ ਗਰਾਊਂਡ ਹੀ ਨਹੀਂ ਹੈਗੀ। ਜਿਹੜੀ ਗਰਾਊਂਡ ਸੀਗੀ ਤੇ ਉਹਦੇ ਵਿੱਚ ਆਪਣੇ ਪਾਣੀ ਦੀ ਟੈਂਕੀ ਤੇ ਸਕੂਲ ਨੇ ਕੰਧਾਂ ਕੱਢ ਕੇ ਵਿੱਚੋਂ ਜਿਹੜੀ ਮੇਨ ਗਰਾਊਂਡ ਹੁੰਦੀ ਉਹ ਕਵਰ ਕਰਤੀ ਦੀ ਆ, ਉਹ ਖਤਮ ਹੋ ਗਈ ਦੀ ਆ। ਸਾਨੂੰ ਹੁਣ ਮੇਨ ਦਿੱਕਤ ਇਹੀ ਹੈ ਵੀ ਉਹਨੂੰ ਗਰਾਊਂਡ ਵਾਸਤੇ ਜਗ੍ਹਾ ਚਾਹੀਦੀ ਆ। ਅਸੀਂ ਮਤਾ ਤਾਂ ਪਾ ਦਈਏ, ਸਾਡੇ ਕੋਲ ਸਰਕਾਰੀ ਮਤਲਬ ਕਿ ਉਹ ਹੈਗੀ ਜ਼ਮੀਨ, ਅਸੀਂ ਮਤਾ ਪਾ ਸਕਦੇ ਆ, ਪਰ ਪ੍ਰੋਬਲਮ ਇਹ ਆ ਵੀ ਉਹ ਵੀ ਡੇਢ ਦੋ ਕਿਲੋਮੀਟਰ ਪਿੰਡ ਤੋਂ ਦੂਰ ਪੈਂਦੀ ਆ, ਜਿੱਥੇ ਮਤਲਬ ਕਿ ਛੋਟੇ ਬੱਚੇ ਜਿਹੜੇ ਜਾ ਨਹੀਂ ਸਕਦੇ।
ਅਸੀਂ ਚਾਹੁੰਦੇ ਵੀ ਪਿੰਡ ਦੇ ਵਿੱਚ ਹੀ ਕਿਤੇ ਸਾਨੂੰ ਜਗ੍ਹਾ ਕਿਸੇ ਤਰੀਕੇ ਨਾਲ ਵੀ ਮੁਹੱਈਆ ਕਰਾਈ ਜਾਏ, ਜਾਂ ਉਹ ਮਤਲਬ ਆਪਣੀ ਬਦਲੀ ਅਦਲੀ ਬਦਲੀ ਜ਼ਮੀਨ ਦੀ ਹੋ ਜੇ, ਤਬਾਦਲਾ ਹੋ ਜੇ, ਤਬਾਦਲੇ ਦੇ ਥਰੂ ਸਾਨੂੰ ਮਿਲ ਜੇ, ਕਿਤੇ ਵੀ ਜ਼ਮੀਨ ਮਿਲ ਜੇ ਤੇ ਅਸੀਂ ਗਰਾਊਂਡ ਤਿਆਰ ਕਰਕੇ ਅਸੀਂ ਅਗਲੇ ਸਾਲ ਹੀ ਮਤਲਬ ਵੀ ਨਾਨੋਵਾਲ ਨੂੰ ਭੇਂਟ ਕਰ ਸਕਦੇ ਉਹ ਚੀਜ਼।
ਹਾਂ, ਕਿਤੇ ਹੋ ਜੇ, ਤਬਾਦਲਾ ਹੋ ਜੇ।
ਇਹ ਸਭ ਤੋਂ ਵੱਡੀ ਦਿੱਕਤ ਆ ਰਹੀ ਹੈ ਵੀ ਗਰਾਊਂਡ ਜਿਹੜੀ ਆ ਪਿੰਡ ਦੀ ਬਹੁਤ ਦੂਰ ਆ।
ਸੋ ਤੁਹਾਡਾ ਵੀ ਬੜਾ ਸਹਿਯੋਗ ਰਿਹਾ ਕਿ ਨੌਜਵਾਨਾਂ ਨੂੰ ਜਿਹੜਾ ਨਾਲ ਲੈ ਕੇ ਜਿਹੜਾ ਲਗਾਤਾਰ ਹੀ ਆ ਟੂਰਨਾਮੈਂਟ ਕਰਵਾਏ ਜਾ ਰਹੇ, ਉਸ ਚੀਜ਼ ਨੂੰ ਕਿੱਦਾਂ ਦੇਖਦੇ?
ਹਾਂਜੀ ਹਾਂਜੀ, ਪਹਿਲਾਂ ਅਸੀਂ ਜਨਵਰੀ ਦੇ ਵਿੱਚ ਆਪਣਾ ਕਬੱਡੀ ਦਾ ਟੂਰਨਾਮੈਂਟ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਵਾਲੀਬਾਲ ਦਾ ਟੂਰਨਾਮੈਂਟ ਹੋਇਆ ਤੇ ਹੁਣ ਆਪਣੀ ਆ ਪਹਿਲੀ ਦੋ ਤਿੰਨ ਨਵੰਬਰ ਨੂੰ ਅਸੀਂ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ, ਜੋ ਕਿ ਵਾਹਿ- ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ ਉਹਨੂੰ।
ਹੂੰ ਹੂੰ
ਬਹੁਤ ਵਿਦੇਸ਼ਾਂ 'ਚ ਬਹੁਤ ਫੋਨ ਆਈ ਫੋਨ ਆਏ ਵੀ ਬਹੁਤ ਵਧੀਆ ਟੂਰਨਾਮੈਂਟ ਕਰਾਇਆ, ਜਿਹਦੇ ਵਿੱਚ ਅਸੀਂ ਲੱਕੀ ਡਰਾ ਵੀ ਕੱਢੇ।
ਹੂੰ
ਹਰ ਮੈਨ ਆਫ the match ਦੇ ਵਿੱਚ ਆਪਾਂ ਅਵਾਰਡ ਦਿੱਤਾ ਕੋਈ ਨਾ ਕੋਈ, ਜਾਂ ਪ੍ਰੈਸਾਂ ਦਿੱਤੀਆਂ ਜਾਂ ਜੂਸਰ ਦਿੱਤੇ। ਤੇ ਇਸ ਤਰੀਕੇ ਨਾਲ ਅਸੀਂ ਚਾਹੁੰਦੇ ਹਾਂ ਵੀ ਬੱਚੇ ਜਿਹੜੇ ਪਿੰਡ ਦੇ ਵੀ ਆ ਉਹ ਵੀ ਨਸ਼ਿਆਂ ਤੋਂ ਦੂਰ ਰਹਿਣਗੇ, ਖੇਡਾਂ ਵੱਲ ਧਿਆਨ ਜਾਏਗਾ ਉਹਨਾਂ ਦਾ।
ਹੂੰ
ਤੇ ਇਹ ਚੀਜ਼ ਆ ਮਤਲਬ ਵੀ ਬਹੁਤ ਜ਼ਰੂਰੀ ਆ ਖੇਡਾਂ।
ਜਿਵੇਂ ਕਿ ਆਮ ਤੌਰ ਤੇ ਪਿੰਡਾਂ ਵਿੱਚ ਇੱਕ ਰੌਲਾ ਵੱਧ ਪਾਇਆ ਜਾਂਦਾ ਕਿ ਹਾਏ ਚਿੱਟਾ ਬੜਾ ਆ ਗਿਆ, ਚਿੱਟਾ ਬੜਾ ਆ ਗਿਆ, ਉਸ ਚੀਜ਼ ਨੂੰ ਤੁਹਾਨੂੰ ਨਹੀਂ ਲੱਗਦਾ ਕਿ ਇਸੇ ਤਰੀਕੇ ਨਾਲ ਹੀ ਆਪਾਂ ਕੰਟਰੋਲ ਕਰ ਲਿਆ ਜਾਏ ਕਿ ਬਾਕੀ ਪਿੰਡ ਵੀ ਜਿਹੜੇ ਇਸੇ ਤਰੀਕੇ ਨਾਲ ਟੂਰਨਾਮੈਂਟ ਕਰਾਉਣ, ਜਿਹੜਾ ਨੌਜਵਾਨਾਂ ਦੇ ਵਿੱਚ ਜਿਹੜਾ ਉਤਸ਼ਾਹ ਵਧੇ?
ਬਿਲਕੁਲ ਜੀ ਬਿਲਕੁਲ, ਜੇ ਹਰ ਪਿੰਡ ਦੇ ਵਿੱਚ ਗੇਮ ਹੋਏਗੀ ਤੇ ਗੇਮ ਨਾਲ ਜਵਾਕ ਜੁੜਨਗੇ, ਬੱਚੇ ਜੁੜਨਗੇ ਸਾਡੇ, ਤੇ ਨਸ਼ਾ ਆਪਣੇ ਆਪ ਦੂਰ ਹੋਏਗਾ।
ਹੂੰ
ਸਾਡੇ ਪਿੰਡ ਤੇ ਮਤਲਬ ਰੱਬ- ਬਾਬਾ ਜੀ ਦੀ ਇੰਨੀ ਕਿਰਪਾ ਵਾ ਵੀ ਨਸ਼ਾ ਨਾ ਮਾਤਰ ਹੀ ਆ, ਹੈ ਵਾ ਪਰ ਨਾ ਮਾਤਰ ਆ।
ਹੂੰ
ਉਹਨਾਂ ਵੱਲ ਵੀ ਧਿਆਨ ਦਿੱਤਾ ਜਾ ਰਿਹਾ ਬੱਚਿਆਂ ਵੱਲ ਵੀ ਕਿੱਦਾਂ ਹਟਾਇਆ ਜਾਏ।
ਹੂੰ
ਤੇ ਬਾਕੀ ਠੀਕ ਆ, ਚੱਲ ਰਿਹਾ, ਹੌਲੀ ਹੌਲੀ ਇਹ ਹਟੇਗਾ।
ਸੋ ਬਹੁਤ ਵਧੀਆ ਵਿਚਾਰ ਸਰਦਾਰ ਸਿਮਰਨਪਾਲ ਸਿੰਘ ਜੀ ਮੌਜੂਦਾ ਸਰਪੰਚ ਤੇ, ਜਿਹੜਾ ਕਿ ਨੌਜਵਾਨਾਂ ਆਪਣੇ ਪਿੰਡ ਦੇ ਬੱਚਿਆਂ ਨੂੰ ਅਸੀਂ ਆਪ ਹੀ ਸਾਂਭਣਾ ਆ, ਕਿਸੇ ਵੀ ਸਰਕਾਰ ਦੇ ਭਰੋਸੇ ਨਹੀਂ ਛੱਡਣਾ, ਕਿਉਂਕਿ ਸਾਡੇ ਪਿੰਡ ਤੇ ਵੈਸੇ ਵੀ ਬਹੁਤ ਵਧੀਆ ਜਿਹੜੇ ਉਪਰਾਲੇ ਆ, ਲਗਾਤਾਰ ਹਰ ਤਿੰਨ ਮਹੀਨੇ ਬਾਅਦ ਜਿਹੜਾ ਇੱਕ ਟੂਰਨਾਮੈਂਟ ਜਿਹੜਾ ਪਰਮਾਨੈਂਟਲੀ ਹੁੰਦਾ ਹੀ ਹੁੰਦਾ ਆ, ਕਿਉਂਕਿ ਕਦੀ ਕਬੱਡੀ ਦਾ ਕਰਵਾਇਆ ਜਾਂਦਾ, ਕਦੀ ਵਾਲੀਬਾਲ ਦਾ ਕਰਾਇਆ ਜਾਂਦਾ, ਫਿਰ ਕ੍ਰਿਕਟ ਦੇ ਵੀ ਟੂਰਨਾਮੈਂਟ ਹੁੰਦੇ ਆ। ਸੋ ਬਹੁਤ ਵਧੀਆ ਸਹਿਯੋਗ ਹੈ ਪਿੰਡ ਦੇ ਨੌਜਵਾਨਾਂ ਦਾ ਸਰਪੰਚ ਸਾਹਿਬ ਨੂੰ ਅਤੇ ਸਰਪੰਚ ਸਾਹਿਬ ਦਾ ਸਹਿਯੋਗ ਪੂਰੇ ਪਿੰਡ ਨੂੰ ਆ। ਸੋ ਬੜੇ ਵਧੀਆ ਲੀਹ ਤੇ ਜਿਹੜਾ ਪਿੰਡ ਨੂੰ ਜਿਹੜਾ ਖੜਿਆ ਜਾ ਰਿਹਾ। ਲਗਾਤਾਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਬਾਕੀ ਪਿੰਡਾਂ ਤੱਕ ਇਹ ਵੀਡੀਓ ਪਹੁੰਚ ਸਕੇ, ਕਿਉਂਕਿ ਨੌਜਵਾਨਾਂ ਨੂੰ ਇੱਕੋ ਹੀ ਇੱਕ ਹੱਲ ਆ, ਵਧੀਆ ਤਰੀਕੇ ਨਾਲ ਜਾਗਰੂਕ ਕਰਵਾਇਆ ਜਾਵੇ ਨਸ਼ੇ ਤੋਂ ਅਤੇ ਖੇਡਾਂ ਪ੍ਰਤੀ ਜੋੜਿਆ ਜਾਵੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।